ਅੱਛਾ, ਮੇਰੀ ਮਾਂ ਹੈਗੀ ਆ ਮਾਤਾ ਸਾਹਿਬ ਦੇਵਾਂ, ਠੀਕ ਆ, ਆਦਿ ਸ਼ਕਤੀ। ਤੇ ਜਿੰਨੇ ਦੁਰਗਾ ਮਾਤਾ, ਕਾਲਕਾ, ਚੰਡਕਾ, ਮੰਡਕਾ, ਜਗਤ ਜਨਨੀ ਜਿਤਨੇ ਵੀ ਨੇ, ਠੀਕ ਆ, ਇਹ ਸਾਰੀਆਂ ਹੋਈਆਂ ਮੇਰੀ ਮਾਤਾ ਦੀਆਂ ਭੈਣਾਂ, ਠੀਕ ਆ। ਆਦਿ ਭਵਾਨੀ ਈਸ਼ਵਰੀ, ਆਦਿ ਤੋਂ ਜੇ ਆਪਾਂ ਗੱਲ ਕਰਦੇ ਆਂ ਤੇ ਹਿੰਦੂ ਤਾਂ ਹੋਏ ਮੇਰੀ ਮਾਸੀ ਦੇ ਮੁੰਡੇ ਫੇ, ਮੇਰੀ ਮਾਂ ਦੀਆਂ ਭੈਣਾਂ ਮੇਰੀਆਂ ਮਾਸੀਆਂ ਹੋਈਆਂ ਤੇ ਸਾਰੇ ਹਿੰਦੂ ਹੋਏ ਮੇਰੀ ਮਾਸੀ ਦੇ ਮੁੰਡੇ। ਪਰ ਮੈਂ ਮੁਸਲਮਾਨਾਂ ਨਾਲ ਨਫ਼ਰਤ ਨਹੀਂ ਕਰਦਾ। ਇਹ ਨਹੀਂ ਹੈ ਹਿੰਦੂ ਬਹੁਤ ਬਹੁਤ ਮੈਨੂੰ ਪਿਆਰੇ ਆ ਤੇ ਮੁਸਲਮਾਨ ਮੈਨੂੰ ਦੁਖਿਆਰੇ ਆ। ਮੈਂ ਕਿਵੇਂ, ਮੈਂ ਗੁਰਬਾਣੀ ਦੇ ਉਲਟ ਜਾਊਂਗਾ, ਪਰਮੇਸ਼ਰ ਦੇ ਖਿਲਾਫ ਜਾਊਂਗਾ ਮੁਸਲਮਾਨਾਂ ਨੂੰ ਨਫ਼ਰਤ ਕਰਕੇ? ਉਪਦੇਸ਼ ਚੌਂ ਵਰਣਨ ਕੋ ਸਾਂਝਾ, ਠੀਕ ਆ। ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਸਾਡੇ ਆਪਣੇ, ਖਾਲਸਾ ਸਾਰਿਆਂ ਦਾ ਸਾਂਝਾ ਆ। ਮੁਸਲਮਾਨਾਂ ਨੂੰ ਕਿਵੇਂ ਨਫ਼ਰਤ ਕਰਾਂ? ਪੀਰ ਬੁੱਧੂ ਸ਼ਾਹ ਮੁਸਲਮਾਨ ਚਾਰ ਪੁੱਤਰਾਂ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਦੇ ਬਰਾਬਰ ਪੀਰ ਬੁੱਧੂ ਸ਼ਾਹ ਨੇ ਆਪਦੀ ਕੁਰਬਾਨੀ ਕੀਤੀ। ਉੱਥੇ ਹਿੰਦੂਆਂ ਨੇ, ਮੁਸਲਮਾਨਾਂ ਨੇ, ਮਲੇਰਕੋਟਲੇ ਵਾਲੇ, ਠੀਕ ਹੈ ਜੀ, ਨਵਾਬ ਨੇ ਹਾਅ ਦਾ ਨਾਅਰਾ ਮਾਰਿਆ। ਅਸੀਂ ਇਹੋ ਜਿਹੇ ਲੋਕ ਆ, ਪਾਣੀ ਦੇ ਘੁੱਟ ਬਦਲੇ ਖੂਨ ਵਹਾ ਦਿਆਂਗੇ ਆਪਦਾ। ਕੋਈ ਨਫ਼ਰਤ ਨਹੀਂ ਮੁਸਲਮਾਨਾਂ ਦੇ ਨਾਲ। ਹੋਰ ਦਰਬਾਰ ਸਾਹਿਬ ਦੀ ਨੀਂਹ ਰੱਖੀ ਆ, ਠੀਕ ਆ, ਪੀਰ ਬੁੱਧੂ ਸ਼ਾਹ ਜੀ ਨੇ। ਹੋਰ ਕਿੰਨੀਆਂ ਕੁ ਗੱਲਾਂ ਜਾਣੀ ਕਿ ਦੱਸੀਏ ਕਿ ਅਸੀਂ ਕਿੰਨੀਆਂ ਉਦਾਹਰਣਾਂ ਦਈਏ, ਅਸੀਂ ਮੁਸਲਮਾਨਾਂ ਨੂੰ ਨਹੀਂ ਨਫ਼ਰਤ ਕਰਦੇ। ਪਰ ਇੱਕ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਆਉਂਦਾ, ਜਿਸ ਵੇਲੇ ਉਹ ਪਾਕਿਸਤਾਨ ਵਾਲੀਆਂ ਜਿਲੇ ਉਹ ਵੀਡੀਓ ਚੈਟਾਂ ਡਿਲੀਟ ਹੋਈਆਂ, ਲੀਕ ਹੋਈਆਂ, ਸਿੱਖਾਂ ਦੀ ਕੁੜੀ ਫਸਾਓ, ਕਮਰਿਆਂ 'ਚ ਜਾ ਕੇ ਉਹਦੇ ਨਾਲ ਕਰੋ ਕਰਮ ਕਾਂਡ ਕੁਕਰਮ, ਉਹਨੂੰ ਪ੍ਰੈਗਨੈਂਟ ਕਰੋ, ਪ੍ਰੈਗਨੈਂਟ ਕਰਕੇ ਉਹਨੂੰ ਪ੍ਰੇਮ ਦਿਖਾ ਦਿਖਾ ਕੇ ਪ੍ਰੈਗਨੈਂਟ ਕਰਕੇ ਫੇਰ ਉਹਨੂੰ ਕਹੋ ਵੀ ਮੁਸਲੀ ਬਣ, ਤੇ ਫੇਰ ਸ਼ਰਤਾਂ ਲੱਗਦੀਆਂ ਆ, ਸਿੱਖਾਂ ਦੀ ਕੁੜੀ ਫਸਾਉਂਗੇ $5000, $10,000, ਹਿੰਦੂਆਂ ਦੀ ਕੁੜੀ ਫਸਾਉਂਗੇ ਤੁਹਾਨੂੰ $5000, 10,000 ਡਾਲਰ। ਆਹ ਗੱਲਾਂ ਕਰਕੇ ਕੋਈ ਅੱਜ ਤੱਕ ਕੋਈ ਮੁਸਲਮਾਨ, ਕਿਸੇ ਮੁਸਲਮਾਨ, ਕੋਈ ਐਕਟਿਵਿਸਟ, ਕੋਈ ਧਾਰਮਿਕ, ਕੋਈ ਵੀ ਮੌਲਾਨਾ, ਕੋਈ ਵੀ ਕਾਜੀ, ਕਿਸੇ ਨੇ ਇਸ ਗੱਲ ਤੇ ਹੱਥ ਚੱਕੀ ਹੋਵੇ ਕਿ ਤੁਸੀਂ ਇਸਲਾਮ ਦੇ ਖਿਲਾਫ ਕੰਮ ਕਰ ਰਹੇ ਹੋ, ਧੋਖਾ ਕਰ ਰਹੇ ਹੋ? ਜਿੱਦਣ ਇਹ ਸਾਰੇ ਜਥੇਦਾਰ ਅੰਮ੍ਰਿਤਪਾਲ ਨੂੰ ਕਹਿੰਦੇ ਸੀ ਨਾ, ਤੂੰ ਮੁਸਲਮਾਨਾਂ ਦਾ ਮੁੰਡਾ ਆ, ਉਦਣ ਫਿਰ ਗੁਰਬਾਣੀ ਦੀ ਗੱਲ ਕੀਤੀ ਸੀ ਕਿ ਗੁਰਬਾਣੀ ਤਾਂ ਕਹਿੰਦੀ ਆ, ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਵੈ। ਬਾਬਿਆਂ ਨੇ ਕਿਹਾ ਸੀ ਨਾ ਚਮਕੌਰ ਉੱਥੇ ਫਤਿਹਗੜ੍ਹ ਸਾਹਿਬ ਸੂਬੇ ਸਰਹੰਦ ਨੂੰ, ਜਿਹੜਾ ਈਮਾਨ ਦਾ ਪੱਕਾ ਉਹ ਪੱਕਾ ਮੁਸਲਮਾਨ, ਠੀਕ ਆ, ਜਿਹੜਾ ਈਮਾਨ ਦਾ ਪੱਕਾ ਨਹੀਂ ਉਹ ਪੱਕਾ ਜਿਹੜਾ ਉਹ ਪੱਕਾ ਦੂਸਰਾ ਆ, ਸ਼ੈਤਾਨ ਆ ਉਹ। ਅਸੀਂ ਸਭ ਨੂੰ ਪ੍ਰੇਮ ਕਰਦੇ ਆਂ, ਪਰ ਆ ਕੁਛ ਗੱਲਾਂ ਹੈ ਨੇ ਜਿਹੜੀਆਂ ਨਹੀਂ ਆਪਾਂ ਨੂੰ ਚੰਗੀਆਂ ਲੱਗਦੀਆਂ।